ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਚਾਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ। ਜਦੋਂ ਫਰੀਦਕੋਟ ਤੋਂ ਆਪਾਂ ਸਾਦਕ ਨੂੰ ਜਾਈਏ ਤਾਂ ਬਿਲਕੁਲ ਵੱਡੇ ਹਾਈਵੇ ਦੇ ਉੱਤੇ ਹੀ ਇਹ ਨਗਰ ਵਸਿਆ ਹੋਇਆ ਮਚਾਕੀ। ਤੇ ਇਸ ਘਰੋਂ ਤੁਹਾਨੂੰ ਤਿੰਨ ਐਨੀਮਲ ਵਿਕਰੀ ਵਾਲੇ ਵਿਖਾਉਣੇ ਆ। ਇੱਕ ਇਹ ਝੋਟੀ ਸੂਣ ਵਾਲੀ ਆ, ਹਜੇ ਕੋਈ ਦਸ ਦਿਨ ਲੈ ਜੇ, ਬਾਰਾਂ ਲੈ ਜੇ, ਦਿਨ ਕੱਢਦੀ ਆ। ਇਹ ਸੂਈ ਸਵਾਈ, ਇਹਦੇ ਮਗਰ ਆ ਬੱਚਾ ਵਾ। ਇੱਕ ਤੁਹਾਨੂੰ ਬੂਰੀ ਨੀਲੀ ਦੀ ਝੋਟੀ ਉਹ ਵੀ ਵਿਖਾ ਦੇਣੀ ਆ। ਇਹ ਤਿੰਨਾਂ ਦਾ ਲੇਖਾ ਜੋਖਾ ਆਪਾਂ ਪੁੱਛਦੇ ਆ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਹੈ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਤੇ ਰੇਟ ਰੂਟ ਹੋਣਗੇ ਵੀਡੀਓ 'ਚ, ਵੇਖਿਓ ਵੀਡੀਓ ਐਂਡ ਤੱਕ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾ?
ਠੀਕ ਠਾਕ ਜੀ।
ਵਧੀਆ, ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੱਸ ਕੇ ਭੈਣਾਂ ਭਰਾਵਾਂ ਨੂੰ।
ਮੇਰਾ ਨਾਮ ਜੈਪਾਲ ਸਿੰਘ, ਪਿੰਡ ਮਚਾਕੀ ਕਲਾਂ, ਜ਼ਿਲ੍ਹਾ ਫਰੀਦਕੋਟ।
ਮਚਾਕੀ ਕਲਾਂ, ਜ਼ਿਲ੍ਹਾ ਫਰੀਦਕੋਟ। ਫਰੀਦਕੋਟ ਜਦੋਂ ਸਾਦਕ ਨੂੰ ਜਾਈਏ ਤਾਂ ਹਾਈਵੇ ਦੇ ਉੱਤੇ ਹੀ ਆ, ਹਨਾ?
ਹਾਂਜੀ, ਉੱਤੇ ਹੀ।
ਬਿਲਕੁਲ ਨੰਬਰ
ਬਿਲਕੁਲ। ਚੁਰਾਨਵੇਂ ਛੇ ਅਠਵੰਜਾ ਬਾਈ ਜ਼ੀਰੋ ਸਤਾਨਵੇਂ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਚੁਰਾਨਵੇਂ ਛੇ ਅਠਵੰਜਾ ਬਾਈ ਜ਼ੀਰੋ ਸਤਾਨਵੇਂ।
ਇਹਦੇ ਤੇ ਕਰੇ ਸੰਪਰਕ, ਹਨਾ?
ਇਹ ਤੇ ਸੰਪਰਕ ਕਰੇ।
ਤੇ ਜੇ ਆਪਾਂ ਇਹ ਤੋਂ ਸ਼ੁਰੂ ਕਰੀਏ ਬੂਰੀ ਤੋਂ, ਇਹਦਾ ਕੀ ਲੇਖਾ ਜੋਖਾ?
ਵਿਖਾਲਾ ਦੁੱਧ ਸੱਤ ਕਿਲੋ ਦਾ ਬਈ, ਤੇ ਛੇ ਕਿਲੋ ਡੱਬੇ ਮਾਰ ਕੇ ਲੈ ਜਾਵੇ ਕੋਈ ਵੀ, ਧੂੜੇ ਤੇ ਮਿਲਦੀ ਆ।
ਠੀਕ ਆ। ਪਹਾੜੇ ਤੇ ਮਿਲਦੀ ਆ, ਛੇ ਲੀਟਰ ਦੁੱਧ ਕੋਈ ਵੀ ਮਿਣ ਕੇ ਲੈ ਜੇ।
ਹਾਂ, ਮਿਣ ਕੇ ਲੈ ਜਾਵੇ।
ਬੱਚਾ ਹੈ ਨਹੀਂ?
ਬੱਚਾ ਨਹੀਂ।
ਤੇ ਬਣੀ ਬੁਣੀ?
ਬਣੀ ਨੂੰ ਅੱਜ ਹੋ ਗਿਆ ਇੱਕ ਮਹੀਨਾ ਪੂਰਾ।
ਇੱਕ ਮਹੀਨੇ ਦੀ ਬਣੀ ਆ, ਵੀ ਹਜੇ ਗੱਭਣ ਚੈੱਕ ਨਹੀਂ ਗੀ। ਟੀਕਾ ਆਪਾਂ ਆਪਦੇ ਕੋਲੇ ਹੀ ਲਵਾਇਆ ਹਨਾ ਹੱਥੀਂ।
ਹਾਂ, ਢਾਈ ਮਹੀਨੇ ਸੂਈ ਨੂੰ ਹੋ ਗਏ ਨੂੰ।
ਢਾਈ ਮਹੀਨੇ ਸੂਈ ਨੂੰ ਹੋ ਗਏ, ਛੇ ਲੀਟਰ ਦੁੱਧ ਦਾ, ਬੱਚਾ ਹੈ ਨਹੀਂ, ਮਿਲਦੀ ਪਹਾੜੇ ਤੇ ਆ।
ਪਹਾੜੀ ਤੇ ਮਿਲਦੀ ਹੈ।
ਓਕੇ, ਤੋਰ ਕਿੱਧਰ ਨੂੰ ਕਰਾਈਏ ਚੈੱਕ ਇਹਦੀ? ਕੱਢ ਖਾਂ, ਐ ਨੂੰ ਕੱਢਦੇ ਆ ਉਹ। ਸੱਜਣੋ, ਨਵੀਂ ਝੋਟੀ ਆ,
ਨਹੀਂ ਭਾਈ,
ਦੂਜਾ ਕਸੂਆ ਲਾ ਲਓ। ਤੁਹਾਨੂੰ ਮੈਂ ਦੂਰੋਂ ਵਿਖਾ ਦਿੰਦਾ, ਪਸ਼ੂ ਨਾ ਕਈ ਵਾਰੀ ਕੈਮਰੇ ਤੋਂ ਡਰਦੇ ਹੁੰਦੇ ਆ।
ਹਜ਼ਾਰ ਹੈ ਪਤਾ ਨਹੀਂ।
ਤੇ ਦੇਖੋ ਅੱਖਾਂ ਉੱਖਾਂ ਚੰਗੀਆਂ, ਨੀਲੀ ਦੀ ਆ ਗਈ ਆ ਬੂਰੀ। ਸੰਭਾਲ ਲਿਓ, ਝੋਟੀ ਚੰਗੀ ਆ, ਗਾਂ ਨੂੰ ਵਾਧੇ ਵਾਲੀ ਆ। ਬਾਕੀ ਇਹ ਵੀਰ ਹਰੀ ਕੀ ਰੇਟ ਕਰਦੇ ਹੋ ਆਪਾਂ ਇਹਨਾਂ ਤੋਂ ਪੁੱਛ ਲੈਂਦੇ ਆ। ਬਾਕੀ ਮਗਰੋਂ ਤੁਹਾਨੂੰ। ਤੇ ਤੜਕੇ ਛੇ ਕੁ ਵਜੇ ਚਵਾਈ, ਕਿੰਨੇ ਵਜੇ ਚਵਾਈ ਆ?
ਚਵਾਈ ਛੇ ਵਜੇ ਬਈ।
ਛੇ ਵਜੇ ਦੀ ਚਵਾਈ ਆ ਸੱਜਣੋ, ਓਕੇ ਰਿਪੋਰਟ ਆ। ਬਾਕੀ ਬੂਰੀ ਸੋਹਣੀ ਝੋਟੀ ਆ। ਇਹਦਾ ਕੀ ਰੇਟ ਕਰਾਂਗੇ ਸ਼ਾਹ?
ਇਹ ਸੱਤਰ ਹਜ਼ਾਰ ਰੁਪਏ ਮੁੱਲ ਕਰਦੇ ਬਈ।
ਦੇ ਕਿੰਨੇ ਦੀ ਦੇਵਾਂਗੇ?
ਪੈਂਹਠ ਹਜ਼ਾਰ ਦੀ ਦੇ ਦਾਂਗੇ।
ਡਿਮਾਂਡ ਕਰਦੇ ਆ ਸੱਤਰ ਹਜ਼ਾਰ ਤੇ ਪੈਂਹਠ ਹਜ਼ਾਰ ਦੀ ਦੇ ਦਿਆਂਗੇ। ਠੀਕ ਆ, ਓਕੇ ਆ। ਤੇ ਇਹਦਾ ਕੀ ਹਿਸਾਬ ਆ? ਇਹ ਵੱਧ ਡਰਦੀ ਥੋੜੀ ਜੀ ਹੈ ਨਾ ਆਪਣੇ ਤੋਂ।
ਇਹ ਡਾਕਟਰ ਤੋਂ ਡਰੀ ਵੀ ਯਾਰ, ਬੁਖਾਰ ਜਿਹਾ ਹੋ ਗਿਆ ਸੀਗਾ।
ਬੁਖਾਰ ਹੋ ਗਿਆ ਸੀ।
ਹਾਂ, ਹੁਣ ਸੈੱਟ ਆ।
ਠੀਕ, ਹਾਂ।
ਦੁੱਧ ਇਹਦੇ ਥੱਲੇ ਹੈਗਾ ਚਾਰ ਕਿੱਲੋ।
ਦੋ ਦੋ ਕਿਲੋ ਹੀ?
ਦੋ ਦੋ ਕਿਲੋ।
ਅੱਛਾ, ਆ ਆਹ ਵਾਲੀ ਹੈ ਇਹਦੀ, ਇਹਦੇ ਮਗਰ ਕੱਟੀ।
ਆਹ ਕੱਟੀ ਮਗਰ ਇਹਦੇ।
ਕੱਟੀ ਤੇ ਮਿਲਦੀ ਆ?
ਮਿਲਦੀ ਧੂੜੇ ਤੇ ਆ,
ਮਿਲਦੀ ਧੂੜੇ ਤੇ, ਕੱਟੀ ਨਹੀਂ ਛੱਡਦੇ।
ਘੱਟ ਨਹੀਂ ਛੱਡਦੇ।
ਤੇ ਇਹ ਗਾਂ ਬਣੀ ਬੁਣੀ ਕਿ ਨਹੀਂ ਹਜੇ?
ਇਹਨੂੰ ਮਹੀਨਾ ਹੋ ਗਿਆ,
ਇਹਨੂੰ ਵੀ ਮਹੀਨਾ ਹੋ ਗਿਆ। ਸੂਆ ਪਹਿਲਾਂ ਹੀ ਪਿੱਛੋਂ ਕਰਕੇ ਮਾੜੀ ਜਿਹੀ ਐ ਨੂੰ ਖੋਲਣ ਨੂੰ ਰਹਿਣ ਦਈਏ ਇਹਨੂੰ, ਹਨਾ?
ਸੂਆ ਪਹਿਲਾ। ਖੋਲ ਲੈਣੇ, ਖੋਲ ਲੈਣੇ, ਭੱਜ ਨਹੀਂ।
ਹਾਂ, ਨਹੀਂ ਜ਼ਿਆਦਾ ਡਰਦੀ ਆ। ਇਹ ਆਹ ਦੇਖੋ, ਇੱਥੇ ਹੀ ਚੈੱਕ ਕਰ ਲਓ ਕੱਦ ਕਾਠ, ਲੇਵਾ ਭਾਂਡਾ। ਪਹਿਲਾਂ ਝੋਟੀ ਆ, ਮਗਰ ਕੱਟੀ ਆ, ਥੋੜਾ ਵੱਧ ਡਰਦੀ ਆ, ਐਵੇਂ ਸੱਟ ਸੁੱਟ ਖਾ ਲੈਂਦਾ ਪਸ਼ੂ ਕਈ ਵਾਰੀ ਸੱਜਣੋ। ਵੇਖੀ ਪੈਰ ਨਾ ਮਹਿਦੇ ਤੇਰਾ। ਚੋਣ ਚਾਣ ਦੀ ਓਕੇ ਰਿਪੋਰਟ।
ਚੋਣ ਦੇ ਓਕੇ ਆ।
ਤੇ ਰੇਟ ਇਹਦਾ
ਇਹਦਾ ਰੇਟ ਪਝੱਤਰ ਹਜ਼ਾਰ ਰੁਪਈਆ,
ਦੇ
ਸੱਤਰ ਦੀ।
ਮੁੱਲ ਪਝੱਤਰ ਤੇ ਸੱਤਰ ਦੀ ਦੇ ਦਿਆਂਗੇ। ਓਕੇ, ਠੀਕ ਆ। ਤੇ ਅੱਗੇ ਆ ਗਈ ਗੱਭਣ ਝੋਟੀ, ਹੈ ਨਾ?
ਇਹ ਆ ਗਈ ਗੱਬਣ।
ਇਹ ਇਹ ਸੂਆ ਕਿਹੜਾ?
ਇਹ ਤੀਜੇ ਸੂਏ ਸੂਣੀ ਆ।
ਤੀਜਾ ਸੂਆ ਸੂਗੀ। ਦਿਨ ਕਿੰਨੇ ਪਏ ਇਹਦੇ ਸ਼ਾ?
ਇਹਦੇ ਦਿਨ ਦਸ ਕੁ ਲਊ, ਦਸ ਤੇ ਪੰਦਰਾਂ ਬਸ।
ਹਾਂ, ਦਸ ਬਾਰਾਂ ਦਿਨ ਲੈ ਜੂ ਹਜੇ, ਹਨਾ? ਤੇ ਭਾਰ ਪੂਰ ਵੱਲੋਂ ਬੇਫਿਕਰੀ, ਗਰੰਟੀ ਆ।
ਭਾਰ ਦੀ ਓਕੇ ਆ, ਗਰੰਟੀ ਫੁੱਲ।
ਥਣਾ ਥੁਣਾ ਲੋ ਆਗਦਾ ਆਪਦੇ ਟੱਪ ਕੇ ਲੈ ਜੇ, ਹਨਾ?
ਥਾਣਾ ਵੱਲੋਂ, ਭਾਰ ਵੱਲੋਂ, ਪੂਛ ਢਿੱਲ ਸਾਰੀ ਗਰੰਟੀ ਆ।
ਠੀਕ ਆ। ਤੇ ਦੂਜੇ ਸੂਏ ਦੁੱਧ ਕਿੰਨਾ ਚੋਂਦੇ ਰਹੇ ਆ?
ਬਾਰਾਂ ਕਿਲੋ ਦਿੰਦੀ ਰਹੀ ਆ।
ਬਾਰਾਂ ਕਿਲੋ।
ਅੱਠਵੇਂ ਮਹੀਨੇ ਤੱਕ ਮਿਲਦੀ ਆ। ਬੱਚਾ ਦਾ ਬੈਠਾ ਪਹਿਲੇ ਸੂਏ ਦੀ ਆ, ਕੱਟੀ ਮਗਰ ਆਈ ਸੀ ਇਹਦੇ।
ਅੱਛਾ, ਪਹਿਲੇ ਸੂਏ ਦੀ ਇਹ ਕੱਟੀ ਆਈ ਸੀ।
ਤੇ ਦੂਜੇ ਸੂਏ ਦੀ ਕੱਟੀ ਸੀਗੀ, ਉਹ ਮਰ ਗਈ ਸੀਗੀ।
ਹਾਂ, ਠੀਕ ਆ।
ਤੀਜੇ ਸੂਏ ਦਾ ਕੱਟਾ ਪਿਆ।
ਹਾਂ, ਚੌਥਾ ਸੂਆ ਫਿਰ।
ਚੌਥੇ ਹਫ਼ਤੇ ਆ, ਚੌਥੇ ਹਫ਼ਤੇ ਆ, ਭੁਲੇਖਾ ਲੱਗ ਗਿਆ।
ਠੀਕ ਆ, ਹੁਣ ਚੌਥਾ ਸੂਆ ਸੂ।
ਚੌਥੇ ਚੌਥੇ ਸੂਣੀ ਆ,
ਠੀਕ ਆ, ਠੀਕ ਆ, ਠੀਕ।
ਚੌਥੇ ਸੂਗੀ
ਹਾਂ, ਚੌਥੇ ਸੂਗੀ। ਓਕੇ, ਕਰਦੀ ਆ।
ਕਰਦੀ ਆ।
ਕੱਢ ਦੇ ਬਾਹਰ ਫਿਰ, ਤੋਰ ਕਰਾ ਦੇ ਚੈੱਕ ਇਹਦੀ ਤਾਂ। ਸੱਜਣੋ, ਥੋੜਾ ਭੁਲੇਖਾ ਇੱਕ ਸੂਏ ਦਾ ਲੱਗਿਆ ਸੀ, ਇਹ ਚੌਥਾ ਸੂੰਦੀ ਆ। ਵੈਸੇ ਦੱਖ ਨਹੀਂ ਦਿੰਦੀ ਝੋਟੀ, ਤੀਜਾ ਕਹਿ ਕੇ ਵੀ ਚੱਲਦੀ ਐ, ਨਹੀਂ ਗੱਲ, ਪਰ ਇਹ ਘਰੇ ਸੂਏ ਹਰ ਸਾਲ ਜਿਹੜਾ ਪਸ਼ੂ ਸੂ ਪੈਂਦਾ ਤੇ ਉਹਦਾ ਬੜਾ ਵਾਧਾ ਹੁੰਦਾ ਸੱਜਣੋ।
ਅੱਠਾਂ ਮਹੀਨੇ ਤੱਕ ਆਪ ਮਿਲਦੀ, ਧੂੜੇ ਤੱਕ ਮਿਲਦੀ ਆ, ਬੱਚੇ ਛੱਡ ਦਿੰਦੀ ਤੋਂ ਬਾਅਦ ਲੰਮਾ।
ਠੀਕ ਹੈ, ਲੰਮਾ ਟਾਈਮ ਚਵਾਉਂਦੀ ਆ। ਠੀਕ ਹੈ, ਠੀਕ ਠੀਕ ਠੀਕ। ਦੇਖੋ ਸੱਜਣੋ, ਹਜੇ ਦਿਨ ਦਸ ਲੈ ਜੂਗੀ।
ਇੱਕ ਹੀ ਦਿਨ ਦੀ ਕੱਟਾ, ਇੱਕ ਵਾਰੀ ਕੱਟੀ ਦਿੰਦੀ ਆ। ਐ ਕੀ ਕੱਟੀ ਜਾਊਗੀ।
ਅੱਛਾ, ਐਤਕੀ ਐਤਕੀ ਕੱਟੀ ਰਹੂਗੀ। ਚਲੋ ਦੇਖੋ, ਇੱਥੋਂ ਸਫਾਈਆਂ ਸਫੂਈਆਂ ਚੈੱਕ ਕਰੋ ਲੇਵੇ ਭਾਂਡੇ ਦੀਆਂ। ਇਹ ਤਾਂ ਸਟਾਰਟ ਹੀ ਹੋਈ, ਜਿਵੇਂ ਕਹਿ ਦਈਏ ਨਾ ਸੇਰ ਚੋਂ ਪੂਣੀ ਕੀ ਕੱਤੀ ਆ ਤੇ ਬਣੂਗੀ ਝੋਟੀ। ਦੇਖੋ, ਤੇ ਇਹਦਾ ਰੇਟ ਕੀ ਕਰਾਂਗੇ ਸ਼ਾਹ ਆਪਾਂ?
ਇਹਦਾ ਇੱਕ ਚਾਲੀ ਮੁੱਲ ਬਈ।
ਇੱਕ ਲੱਖ ਤੇ ਚਾਲੀ ਹਜ਼ਾਰ ਦੇਵਾਂਗੇ,
ਹਾਂਜੀ, ਕਰਦਾ ਵਿੱਚ ਮਾਨਤਾਨ।
ਕਰ ਦਿਆਂਗੇ। ਚੱਲ ਲੈ ਚੱਲ, ਕਰਾ ਦੇ ਤੋਰ ਚੈੱਕ। ਚੱਲ ਪੁੱਤ, ਖਾ ਗਈ,
ਚੱਲ ਖਾਣਾ ਇਸੇ ਨੇ ਖਾਣਾ ਸੀਗਾ।
ਸੂਣ ਵਾਲੀ ਆ, ਨਾ ਖਵਾ ਬਾਲਾ। ਚੱਲ ਪੁੱਤ ਚੱਲ।
ਹੈਂ
ਉਹ ਨਹੀਂ ਕੱਢਦੀ ਮੂੰਹ,
ਆ
ਇਹਦੇ ਕਰਮਾਂ ਸੀਗਾ ਬਲੇਟੇ ਪਾ ਗਈ ਆ। ਲੈ ਚੱਲ ਖੁਰਲੀ ਤੇ। ਦੇਖੋ ਸੱਜਣੋ, ਬਾਕੀ ਇਹ ਬਾਈ ਦੀ ਘਰੇ ਚੋਈ ਭਾਲੀ ਸਾਰੇ ਸੂਏ ਘਰੇ ਹੀ ਮਿਲੀ ਆ ਕਰਮਾਂ ਵਾਲੀ।
ਆ ਜਾ।
ਓਕੇ ਰਿਪੋਰਟ ਆ। ਬਾਕੀ ਫੇਰ ਵੀ ਹੱਥ ਬੰਨ੍ਹ ਕੇ ਬੇਨਤੀ ਹੁੰਦੀ ਵੀ ਤਸੱਲੀ ਤੁਸੀਂ ਆਪਣੀ ਆਪ ਕਰ ਲੈਣੀ।
ਇੱਕ ਲੱਖ ਤੇ ਚਾਲੀ ਹਜ਼ਾਰ ਕਿਉਂ ਕਿੰਨਾ ਤੁਸੀਂ ਮਾਨਤਾਨ ਕਰਾਉਣੇ ਉਹ ਤੁਹਾਡੇ ਤੇ ਆ ਸੱਜਣੋ, ਆ ਕੇ ਦੇਖ ਲਿਓ। ਤੁਹਾਡਾ ਧੰਨਵਾਦ। ਇਹ ਜਾਨਵਰ ਵਿਕਰੀ ਵਾਲੇ ਆ ਪਿੰਡ ਮਚਾਕੀ ਕਲਾਂ, ਜ਼ਿਲ੍ਹਾ ਫਰੀਦਕੋਟ, ਨੇੜੇ ਸਾਦਕ ਵੀ ਆ ਜਾਂਦਾ ਤੇ ਹਾਈਵੇ ਦੇ ਬਿਲਕੁਲ ਉੱਪਰ ਹੀ ਇਹ ਨਗਰ ਵਸਿਆ ਹੈ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।